ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਸਬਜ਼ੀ ਦੇ ਤਾਜ਼ੇ ਰੇਟ। ਤਰੀਕ ਆ ਜਿਹੜੀ ਅੱਜ ਹੋ ਗਈ ਵੀਹ ਫਰਵਰੀ ਤੇ ਦੋ ਹਜ਼ਾਰ ਪੱਚੀ। ਜਿਹੜੇ ਸਾਡੇ ਚੈਨਲ ਨਾਲ ਨਵੇਂ ਜੁੜੇ ਹੋ, ਸਾਡੇ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ, ਨਾਲ ਬੈਲ ਵਾਲਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਪਾਂ ਜਿਹੜੇ ਰੇਟ ਦੱਸਾਂਗੇ ਮੋਗਾ ਮੰਡੀ ਦੇ, ਵੀਡੀਓ ਕਰਦੇ ਹਾਂ ਸ਼ੁਰੂ।
ਚ ਵੈਗੀ ਵੀਰੇ ਪੱਚੀ ਤੋਂ ਤੀਹ ਰੁਪਏ ਕਿਲੋ। ਅਚਾਰੀ ਵੈਗੀ ਤੀਹ ਰੁਪਏ ਕਿਲੋ। ਟਿੰਡੀ ਜਿਹੜੀ ਬਾਹਰ ਲਈ ਆ, ਉਹ ਵੈਗੀ ਬਾਰਾਂ ਤੇਰਾਂ ਰੁਪਏ ਕਿਲੋ। ਚੂਚੂ ਬੈਂਗਣ ਪੰਦਰਾਂ ਰੁਪਏ ਕਿਲੋ। ਸ਼ਿਮਲਾ ਵੀਹ ਤੋਂ ਪੱਚੀ ਰੁਪਏ। ਤੇ ਆ ਮੂੰਗਰਾ ਵਿਕਿਆ ਬਾਈ ਜੀ ਇਹ ਪੱਚੀ ਤੋਂ ਤੀਹ ਰੁਪਏ ਕਿਲੋ। ਹਾਂ ਵੀ ਗੁਲਜ਼ਾਰ ਸਿੰਘ। ਤੇ ਬੰਦ ਗੋਭੀ ਵਿਕੀ ਤਿੰਨ ਚਾਰ ਰੁਪਏ ਕਿਲੋ। ਮਟਰ ਬਾਈ ਜੀ, ਅੱਜ ਮਟਰ ਥੋੜਾ ਜਿਹਾ ਗਰਮ ਹੋ ਗਿਆ ਮਾਹੌਲ। ਪੈਂਸਲ ਲੋਕਲ ਮਟਰ ਸੀਗਾ, ਉਹ ਪੱਚੀ ਰੁਪਏ ਤੱਕ ਵਿਕ ਗਿਆ ਵਾ। ਜਿਹੜਾ ਤਰਨ ਤਾਰਨ ਵਾਲਾ, ਉਹ ਪੰਦਰਾਂ ਰੁਪਏ ਤੋਂ ਲੈ ਕੇ ਅਠਾਰਾਂ ਰੁਪਏ ਤੱਕ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਸਿੰਗਲ ਤੜਾਈ। ਹਰਾ ਪਿਆਜ਼ ਵਿਕਿਆ ਅਠਾਰਾਂ ਵੀਹ ਰੁਪਏ ਕਿਲੋ। ਗਾਜਰ ਵੈਗੀ ਆ ਬਾਈ ਜੀ ਪੰਜ ਤੋਂ ਪੰਜ ਤੋਂ ਛੇ ਰੁਪਏ ਦੇ ਵਿੱਚ ਵਿੱਚ।
ਆਲੂ ਆ ਇਹ ਚਾਰ ਚਾਰ ਸੌ ਆ ਜੀ।
ਆਲੂ ਵਗ ਗਿਆ ਐਲ ਆਰ ਥੋੜਾ ਹਲਕਾ
ਥੋੜੀ ਜਿਹੀ ਮੰਦੀ ਆਈ ਅੱਗੇ ਨਾਲੋਂ, ਇਹ ਚਾਰ ਸੌ ਰੁਪਏ।
ਚਾਰ ਸੌ ਰੁਪਏ ਵਿਕ ਗਿਆ ਵਾ।
ਹਾਂ, ਇਹ ਡਾਇਮੰਡ ਤਿੰਨ ਸੌ ਆ।
ਡਾਇਮੰਡ ਵਿਕ ਗਿਆ ਜੀ ਤਿੰਨ ਸੌ ਰੁਪਏ ਅੱਜ।
ਆ ਕੁੰਡਾ ਇਹ ਆ ਸਾਢੇ ਪੰਜ ਸੌ ਵਿੱਚ, ਹੁਣ ਪੰਜ ਸੌ ਲਾ ਦਾਂਗੇ।
ਕਰੁੰਡਾ ਸਾਢੇ ਪੰਜ ਸੌ ਰੁਪਏ ਬਾਈ ਜੀ।
ਬਾਰਿਸ਼ਾਂ, ਮੌਸਮ ਠੰਡਾ।
ਬਾਰਿਸ਼ ਕਰਕੇ ਤੇ ਥੋੜਾ ਜਿਹਾ ਮੰਦਾ ਹੋ ਗਿਆ, ਗਾਹਕ ਘੱਟ ਸੀਗਾ। ਆਲੂ ਦੀ ਆਮਦ ਵੀ ਤੇਜ਼ ਹੋ ਗਈ ਹੈ, ਹੁਣ ਪਟਾਈਆਂ ਚੱਲ ਪਈਆਂ।
ਹਾਂ, ਚੱਲ ਪਈ ਆ ਆਲੂ, ਫਸਲ ਬੰਪਰ ਐ ਕੀ।
ਤੇ ਅੱਜ ਬਾਰਿਸ਼ ਨੇ ਥੋੜਾ ਜਿਹਾ ਕੰਮ ਖਰਾਬ ਕਰਤਾ, ਮੀਂਹ ਦੇ ਨਾਲ ਗਾਹਕ ਘੱਟ ਸੀਗਾ। ਚਿਕੜੋ ਚਿਕੜੀ ਹੋਈ ਵੀ, ਬੁਰੇ ਹਾਲ ਆ। ਬਾਈ ਰੁਪਏ।